ਸਤਿ ਸ਼੍ਰੀ ਅਕਾਲ ਦੋਸਤੋ, ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਪਿੰਡ ਧਾਮੂ ਮਾਜਰੇ ਦੀ ਜਿਹੜੀ ਮੇਨ ਪੁਲੀ ਆ ਉਸ ਦੀ ਹੈ, ਜਿਹੜੀ ਕਿ ਬਹੁਤ ਦਿਨਾਂ ਤੋਂ ਉਰੋਂ ਪਾਣੀ ਲਗਾਤਾਰ ਵਗ ਰਿਹਾ ਸੀ, ਕਿਉਂਕਿ ਪਾਈਪ ਟੁੱਟੇ ਪਏ ਸੀਗੇ।
ਉਹ ਚਾਹ ਪਈ ਹੈ।
ਅਤੇ sarpanch ਸਾਹਿਬ ਆਪਣੇ ਉਰੇ ਹੈ ਨਹੀਂ ਸੀ, ਦੋ ਤਿੰਨ ਦਿਨਾਂ ਤੋਂ ਬਾਹਰ ਗਏ ਹੋਏ ਸੀ। ਅਤੇ ਜਦੋਂ ਉਹਨਾਂ ਨੇ ਆ ਕੇ ਦੇਖਿਆ ਕਿ ਉਰੇ ਪੁਲ ਦੀ ਹਾਲਤ ਖਰਾਬ ਹੋਈ ਪਈ ਆ, ਪਾਣੀ ਵਗ ਰਿਹਾ, ਪੁਲੀ ਦੇ ਉੱਤੇ ਬਹੁਤ ਸਾਰਾ ਪਾਣੀ ਖੜ੍ਹਿਆ ਵੀ ਸੀ, ਉਹਦੇ ਨਾਲ ਖੱਡੇ ਵੀ ਪੈ ਰਹੇ ਸੀ, ਅਤੇ ਆ ਕੇ ਉਹਨਾਂ ਨੇ ਨਾਲ ਦੀ ਨਾਲ ਐਕਸ਼ਨ ਲਿੱਤਾ ਅਤੇ ਇਸ ਪੁਲੀ ਨੂੰ ਠੀਕ ਕਰਵਾਇਆ ਆਪ ਲਵੇ ਖੜ੍ਹ ਕੇ। ਸਵੇਰ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਉਹ ਆਪ ਲਵੇ ਖੜ੍ਹੇ ਰਹੇ ਅਤੇ ਆਪਦੀ ਗੱਡੀ ਦੇ ਵਿੱਚ ਸਮਾਨ ਲਿਆ ਕੇ ਇਹਨੂੰ ਪੁਲੀ ਨੂੰ ਠੀਕ ਕਰਵਾਇਆ।
ਪਹਿਲਾਂ ਲੱਗੇ ਹੋਏ ਸੀ ਉਰੇ।
ਸ਼ਨੀਵਾਰ ਦਾ ਜ਼ਿਆਦੇ ਕੱਟ ਆ।
ਅਤੇ ਹੁਣ ਇਹ ਪੁਲੀ ਬਿਲਕੁਲ ਠੀਕ ਆ, ਜਿਹੜੇ ਖੱਡੇ ਆ ਉਹ ਵੀ ਸਹੀ ਤਰੀਕੇ ਨਾਲ ਭਰ ਦਿੱਤੇ ਗਏ ਨੇ। ਅਤੇ ਬਾਕੀ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਕੰਮ ਰਾਤ ਨੂੰ ਵੀ ਚੱਲ ਰਿਹਾ ਸੀ ਇਹਦਾ, ਅਤੇ ਹੁਣ ਸਾਰੇ ਖੱਡੇ ਭਰ ਦਿੱਤੇ ਗਏ ਨੇ ਅਤੇ ਇੱਕਦਮ ਵਧੀਆ ਸਹੀ ਤਰੀਕੇ ਨਾਲ ਲੈਵਲ ਕਰ ਦਿੱਤਾ ਗਿਆ ਇਹਨਾਂ ਨੂੰ, ਤਾਂ ਜੋ ਪਿੰਡ ਦੇ ਲੋਕਾਂ ਨੂੰ ਲੰਘਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ।
ਦੋਸਤੋ, ਤੁਸੀਂ ਦੇਖ ਰਹੇ ਹੋ S M ਚੌਵੀ PATIALA TV ਤੇ ਇਸ ਟਾਈਮ ਖੜੇ ਆਪਾਂ ਪਿੰਡ ਧੌ ਮਾਜਰੇ, ਜਿੱਥੇ ਕਿ ਨਵੇਂ sarpanch ਸਾਹਿਬ ਨੇ ਕਾਫੀ ਦਿਨਾਂ ਤੋਂ ਜਿਹੜਾ ਕਿ ਵਾਟਰ ਜਿਹੜਾ ਜੀ ਵੇਸਟ ਜਾ ਰਿਹਾ ਸੀਗਾ, ਕਿਉਂਕਿ ਉਹਦੀ ਪਾਈਪ ਟੁੱਟ ਗਈ ਸੀ, ਤੇ ਉਹਨਾਂ ਨੇ ਠੀਕ ਕਰਾਇਆ। ਤਾਂ ਜੋ ਬਾਕੀ ਗੱਲਬਾਤ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ।
ਤੇ ਪਾਣੀ ਦਾ ਕਿੱਦਾਂ ਜੀ ਇਹ ਆਪਣਾ?
ਪਾਣੀ ਦਾ ਤੁਹਾਡੇ ਸਾਹਮਣੇ ਬਹੁਤ ਬੁਰਾ ਹਾਲ ਸੀਗਾ, ਹਫ਼ਤੇ ਤੋਂ ਹੋ ਗਿਆ ਜੀ। ਮੈਂ ਚਾਹ ਰਿਹਾ ਸੀਗਾ ਵੀ ਕੋਲ ਖੜ ਕੇ ਕੰਮ ਕਰਾਉਣ ਨੂੰ, ਦੋ ਚਾਰ ਦਿਨ ਟਾਈਮ ਨਹੀਂ ਲੱਗ ਰਿਹਾ ਸੀਗਾ, ਇਸ ਕਰਕੇ ਅੱਜ ਮੈਂ ਫ੍ਰੀ ਸੀਗਾ, ਕੋਲ ਖੜ ਕੇ ਸਾਰਾ ਕੰਮ ਕਰਾਇਆ। ਤੁਸੀਂ ਦੇਖਦੇ ਹੋ ਪਹਿਲਾਂ ਕੀ ਹਾਲਾਤ ਸੀ ਤੇ ਹੁਣ ਕੀ ਹਾਲਾਤ ਨੇ। ਤੇ ਬਹੁਤ ਟਾਈਮ ਲੱਗਿਆ, ਸਾਰਾ ਦਿਨ ਤੁਹਾਰੇ ਖੜ ਕੇ ਆਪਣੇ ਕੋਲ ਖੜ ਕੇ ਕੰਮ ਕਰਾਇਆ। ਤੇ ਹੁਣ ਵੀ ਦੇਖ ਲਓ, ਰਾਤ ਦੇ ਅੱਠ ਵੱਜ ਚੁੱਕੇ ਨੇ, ਕੰਮ ਚੱਲ ਰਿਹਾ ਤੁਹਾਡੇ ਸਾਹਮਣੇ ਹੈ ਜੀ। ਹਾਲੇ ਵੀ ਕੰਪਲੀਟ ਨਹੀਂ ਹੋਇਆ, ਬਾਕੀ ਪੂਰੀ ਤਸੱਲੀ ਨਾਲ ਕੰਮ ਕਰਾਇਆ। ਹੁਣ ਦੁਬਾਰਾ ਇਹੋ ਜਿਹਾ ਪਾਣੀ ਲੀਕੇਜ ਦੀ ਕੋਈ ਪ੍ਰੋਬਲਮ ਨਹੀਂ ਆਈ।
ਚਲੋ ਇਹ ਨੇ ਜਿਹੜੇ ਪਿੰਡ ਹੁਣ ਦੇ ਨਵੇਂ sarpanch ਬਣੇ ਨੇ ਤੇ ਬਹੁਤ ਬਹੁਤ ਆਭਾਰੀ ਨੇ ਲੋਕ।
ਬਾਕੀ ਹਾਲੇ ਤਾਂ ਕੰਮ ਦੀ ਸਟਾਰਟ ਹੋਈ ਹੈ ਜੀ, ਹਾਲੇ ਤਾਂ ਸਟਾਰਟਿੰਗ ਹੈ ਇਹ। ਬਾਕੀ ਅੰਦਰ ਵੀ ਬਹੁਤ ਗਲੀਆਂ ਦਾ ਕੰਮ ਹੋਣ ਵਾਲਾ, ਇਸ ਤਰੀਕੇ ਨਾਲ ਕੋਲ ਖੜ ਕੇ ਸਾਰਾ ਕੰਮ ਤਸੱਲੀ ਬਖਸ਼ ਕਰਾਇਆ ਜਾਵੇਗਾ ਜੀ।
ਤੇ ਪੈਪ ਕਾਫੀ ਪੁਰਾਣੇ ਹੋ ਗਏ ਬਾਈ?
ਪਾਣੀ ਪੈਪ ਤੁਹਾਡੇ ਸਾਹਮਣੇ ਗਲੇ ਪਏ ਸੀ ਸਾਰੇ, ਖੜ ਕੇ ਸੀ ਸਾਰੇ, ਜਮੀ ਜਰ ਲੱਗੀ ਹੋਈ ਸੀ ਜੀ। ਬਹੁਤ ਬੁਰਾ ਹਾਲ।
ਵੀ ਜਦੋਂ ਦਾ ਪਾਣੀ ਦਾ ਪੈਪ ਪਿਆ ਸੀ ਉਦੋਂ ਦੇ ਪੁਰਾਣਾ।
ਇਹ ਤਾਂ ਬਦਲੇ ਨਹੀਂ ਗਏ, ਉਹ ਵੀ ਪਏ ਹੋਏ ਨੇ ਜੀ, ਇਹ। ਆਪਾਂ ਹੀ ਬਦਲੇ ਨੇ ਹੁਣ।
ਬਦਲਣ ਵਾਲਾ ਹੈ ਕੌਣ ਸੀ ਉਰੇ? ਸਾਰੇ ਤਾਂ ਟੁੱਟੇ ਪਏ ਸੀ। ਪੰਦਰਾਂ ਦਿਨ ਤਾਂ ਹੋ ਗਏ ਪਾਣੀ ਚੱਲਦੇ ਨੂੰ ਜੀ।
ਫਿਰ ਕਿਸੇ ਨੇ ਧਿਆਨ ਨਹੀਂ ਦਿੱਤਾ ਪਹਿਲਾਂ?
ਧਿਆਨ ਕਿਹਨੇ ਦਿੱਤਾ ਜੀ? ਕਹੀ ਜਾਂਦਾ, ਕੋਈ ਸੁਣਦੀ ਹੀ ਨਹੀਂ। ਆ ਹੁਣ ਆਪ ਕਰਵਾਏ ਨੇ, ਠੀਕ ਜੀ।
ਤੁਸੀਂ ਮੌਜੂਦਾ ਪੰਚ ਹੋ, ਮੈਂ ਕਿਹਾ।
ਆਪ ਹੀ ਥੋੜੇ ਦੇ ਕੀਤੇ ਜੀ। ਆ ਹੁਣ ਤੁਹਾਡੇ ਸਾਹਮਣੇ ਅੱਠ ਵੱਜ ਗਏ ਜੀ।
ਤਸੱਲੀ ਬਖਸ਼ਾ ਕੰਮ ਫਿਰ ਚੱਲ ਜੀ।
ਤੁਸੀਂ ਆਪ ਸਵੇਰੇ ਦੇਖ ਲਿਓ, ਤੁਸੀਂ ਦੇਖਣ ਸਾਰ ਪਤਾ ਲੱਗ ਜਾਵੇ ਕਿਵੇਂ ਕੰਮ ਪਹਿਲਾਂ ਹੋਇਆ ਸੀ, ਕਿਵੇਂ ਹੁਣ ਹੋਇਆ ਜੀ।
ਆ ਮਿਸਤਰੀ ਨਾਲ ਗੱਲ ਕਰਦਾ। ਮਿਸਤਰੀ ਜੀ, ਕੰਮ ਕੈਸਾ ਹੁਆ?
काम ठीक हुआ सर।
ਹੁਣ ਤਾਂ ਨਹੀਂ ਲੀਕੇਜ ਹੁੰਦਾ?
ओ नहीं जी, उन तो दोबारा मिला मिला ठीक।
ਕੋਈ ਮਿਲਾਵਟੀ ਕੰਮ ਤਾਂ ਨਹੀਂ ਕਰਿਆ ਵਿੱਚ ਕੋਈ?
ਹਾਂ।
ਕੰਮ ਕਰਦੇ ਆ ਵਧੀਆ ਜੀ, ਚਾਹੇ ਤਸੱਲੀ ਮੰਗੂ ਕਰਦੇ ਆ, ਚਾਹੇ ਜੋ ਮਰਜ਼ੀ ਹੋਵੇ, ਇਹ ਨਹੀਂ ਲੀਕ ਹੋ ਸਕਦਾ।
ਟਾਂਕੇ ਪੱਕੇ ਲਾਏ ਨੇ?
ਹਾਂਜੀ ਹਾਂ, ਟਾਕਾ ਵੀ ਵਧੀਆ ਲਗਾਇਆ ਔਰ ਬਜਰੀ ਵੀ ਪਾਤਾ ਐਨ ਸਾਰੇ ਕੁਝ ਐਨ ਵਧੀਆ ਕਰਦੇ ਆ।
ਬਾਕੀ ਪਿੰਡ ਨੂੰ ਗੁਜ਼ਾਰਿਸ਼ ਹੈ ਕਿ ਸਾਡੇ ਵੱਲੋਂ ਜੀ ਸਾਥ ਦਿਆ ਕਰੋ, ਐ ਨਹੀਂ ਦੇਖੋ sarpanch ਜਿਵੇਂ ਸਾਰਾ ਕੰਮ sarpanch ਹੀ ਕਰੇਗਾ, ਨਾਲ ਜੁੜ ਕੇ ਇਕਜੁੱਟ ਹੋ ਕੇ ਖੜਿਆ ਕਰੋ, ਤਾਂ ਹੀ ਪਿੰਡ ਦੀ ਤਰੱਕੀ ਹੋਏਗੀ ਜੀ, ਤਾਂ ਹੀ ਪਿੰਡ ਦੇ ਸਾਰੇ ਕੰਮ ਵਧੀਆ ਤਰੀਕੇ ਨਾਲ ਹੋਣਗੇ।
ਚਲੋ, ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ ਦਾ, ਜਿਹੜੇ ਆਪ ਲਵੇ ਖੜ ਕੇ ਕੰਮ ਕਰਾ ਰਹੇ ਨੇ। ਅੱਗੇ ਤੋਂ ਉਮੀਦ ਕਰਾਂਗੇ ਵੀ ਏਦਾਂ ਹੀ ਕੰਮ ਕਰਾਉਂਦੇ ਰਹਿਣ। Thank you, ਸ਼ੁਕਰੀਆ, ਸਤਿ ਸ਼੍ਰੀ ਅਕਾਲ ਬਾਈ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਕਹਿਣਾ ਚਾਹਾਂਗੇ ਵਧੀਆ ਪ- ਕੰਮ ਹੋ ਰਿਹਾ ਜੀ, ਜਿਹੜਾ sarpanch ਸਾਹਿਬ ਕਰਾ ਰਹੇ ਨੇ, ਬਹੁਤ ਵਧੀਆ ਮੌਕੇ ਤੇ ਖੜ ਕੇ ਕੰਮ ਕਰਾ ਰਹੇ ਨੇ। ਬਹੁਤ ਵਧੀਆ, ਧੰਨਵਾਦ ਹੈ ਇਹਨਾਂ ਦਾ ਜਿਹੜਾ ਕੰਮ ਕਰਾ ਰਹੇ ਨੇ। ਇੱਧਰ ਪੰਚ ਸਾਹਿਬ ਖੜੇ ਨੇ ਇਹਨਾਂ।
ਤੁਸੀਂ ਫਿਰ ਸਵੇਰ ਦੇ ਲੱਗ ਰਹੇ ਹੋ ਤੁਸੀਂ ਉਰੇ?
ਹਾਂ, ਅਸੀਂ ਵੀ ਇਸ ਵਾਰ ਸਵੇਰ ਦੇ ਇੱਥੇ ਹੀ ਆ, ਕੰਮ ਕਰਾ ਰਹੇ ਹਾਂ ਗੈਲੇ।
ਅੱਗੇ ਤੋਂ ਉਮੀਦ ਹੈ ਲੋਕਾਂ ਨੂੰ ਵੀ ਕੰਮ ਹੁੰਦਾ ਰਹੇਗਾ ਆਪਣੇ ਪਿੰਡ ਦੇ।
ਹਾਂ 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 ਹਾਂ, ਜ਼ਰੂਰ ਜ਼ਰੂਰ ਹੋਏਗਾ, ਹਾਂ, ਸਾਰਾ ਹੋਏਗਾ। ਅਸੀਂ
ਚਲੋ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਭਾਈ ਸਾਹਿਬ ਨਾਲ। ਏਦਾਂ ਹੀ ਉਮੀਦ ਚਾਹਾਂਗੇ ਅੱਗੇ ਤੋਂ ਕੰਮ ਹੁੰਦਾ ਰਹੇ।
ਹਾਂ, ਠੀਕ, ਧੰਨਵਾਦ।
ਸ਼ੁਕਰੀਆ ਜੀ।